ਦੋਸਤੋ, ਕਿਉਂ ਕੁਝ ਹਾਲਾਤਾਂ ਵਿੱਚ ਸਾਡੇ ਰੌਂਗਟੇ ਜਾਣੀ ਕਿ ਗੂਸ ਬੰਪਸ ਆ ਜਾਂਦੇ ਨੇ? ਕਿਉਂ ਕੁਝ ਦੇਰ ਪਾਣੀ ਵਿੱਚ ਹੱਥ ਤੇ ਪੈਰ ਰੱਖਣ ਨਾਲ ਸਾਡੇ ਮਾਸ ਉੱਤੇ ਅਜਿਹੀ ਭਰਤ ਬਣ ਜਾਂਦੀ ਹੈ? ਆਖਰ ਸਾਡੇ ਨਹੁੰਆਂ ਅੰਦਰ ਇਹ ਚਿੱਟਾ ਦਾਗ ਕਿਉਂ ਹੁੰਦਾ ਹੈ? ਬੱਚੇ ਜਦੋਂ ਰੋਂਦੇ ਨੇ ਤਾਂ ਉਹਨਾਂ ਦੇ ਹੰਝੂ ਕਿਉਂ ਨਹੀਂ ਨਿਕਲਦੇ? ਤੇ ਕਿਉਂ ਔਰਤਾਂ ਦੇ ਮੁਕਾਬਲੇ ਜ਼ਿਆਦਾਤਰ ਬੰਦੇ ਹੀ ਕਲਰ ਬਲਾਈਂਡ ਹੁੰਦੇ ਹਨ? ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਇਸ ਵੀਡੀਓ ਵਿੱਚ ਤੁਹਾਨੂੰ ਮਿਲਣਗੇ। ਨੰਬਰ 21। ਦੋਸਤੋ, ਤੁਸੀਂ ਲੋਕਾਂ ਦੇ ਨਹੁੰਆਂ ਤੇ ਅਜਿਹੇ ਚਿੱਟੇ ਦਾਗ ਦੇਖੇ ਹੋਣਗੇ। ਕਦੇ ਸੋਚਿਆ ਕਿ ਇਹ ਸਿਰਫ ਕੁਝ ਲੋਕਾਂ ਦੇ ਨਹੁੰਆਂ ਤੇ ਹੀ ਕਿਉਂ ਹੁੰਦੇ ਹਨ? ਦਰਅਸਲ ਨਹੁੰਆਂ ਉੱਤੇ ਮੌਜੂਦ ਇਹ ਚਿੱਟੇ ਦਾਗ ਤੁਹਾਡੇ ਸਰੀਰ ਅੰਦਰ ਆਇਰਨ, ਕੈਲਸ਼ੀਅਮ ਤੇ ਮਿਨਰਲਸ ਦੀ ਕਮੀ ਦਾ ਕਾਰਨ ਹੁੰਦਾ ਹੈ। ਸਾਡੀ ਬਾਡੀ ਦੇ ਦਿਮਾਗ ਦਾ ਕਨੈਕਸ਼ਨ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਸਾਡੇ ਸਰੀਰ ਅੰਦਰ ਕਿਤੇ ਵੀ ਕੋਈ ਗੜਬੜ ਹੁੰਦੀ ਹੈ ਤਾਂ ਉਹਦੇ ਲੱਛਣ ਸਾਨੂੰ ਬੜੀ ਛੇਤੀ ਦਿਖਣ ਲੱਗ ਜਾਂਦੇ ਨੇ, ਤਾਂ ਕਿ ਆਪਾਂ ਉਹਨੂੰ ਤੁਰੰਤ ਠੀਕ ਕਰ ਸਕੀਏ। ਨੰਬਰ 20। 1990 ਵਿੱਚ ਅਮਰੀਕਾ ਦੇ ਵਿਗਿਆਨੀਆਂ ਨੇ ਇਹ ਖੋਜ ਕੀਤੀ ਕਿ ਜਿਹੜੇ ਲੋਕ ਲੈਫਟ ਹੈਂਡਡ ਹੁੰਦੇ ਹਨ, ਜਾਣੀ ਕਿ ਜੋ ਆਪਣਾ ਸਾਰਾ ਕੰਮ ਖੱਬੇ ਹੱਥ ਨਾਲ ਕਰਦੇ ਨੇ, ਉਹ ਲਗਭਗ 9 ਮਹੀਨੇ ਘੱਟ ਜਿਉਂਦੇ ਨੇ ਉਹਨਾਂ ਲੋਕਾਂ ਤੋਂ ਜੋ ਲੋਕ ਰਾਈਟ ਹੈਂਡਡ ਹੁੰਦੇ ਨੇ। ਅਜਿਹਾ ਇਸ ਲਈ ਹੁੰਦਾ ਹੈ ਕਿ ਇਸ ਦੁਨੀਆ ਦੀ ਜ਼ਿਆਦਾਤਰ ਚੀਜ਼ਾਂ ਰਾਈਟ ਹੈਂਡਡ ਲੋਕਾਂ ਦੇ ਹਿਸਾਬ ਨਾਲ ਹੀ ਬਣਾਈਆਂ ਜਾਂਦੀਆਂ ਨੇ, ਜਿਸ ਕਰਕੇ ਲੈਫਟ ਹੈਂਡਡ ਲੋਕਾਂ ਨੂੰ ਜਿਉਣ ਵਿੱਚ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਤੇ ਲੈਫਟ ਹੈਂਡਡ ਲੋਕਾਂ ਅੰਦਰ ਐਕਸੀਡੈਂਟ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ, ਜਿਸ ਨਾਲ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਨੰਬਰ 19। ਤੁਹਾਨੂੰ ਪਤਾ ਹੀ ਹੋਵੇਗਾ ਕਿ ਸਾਡਾ ਦਿਮਾਗ ਹੀ ਸਾਡੀ ਪੂਰੀ ਬਾਡੀ ਨੂੰ ਕੰਟਰੋਲ ਕਰਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਆਪਰੇਸ਼ਨ ਦੇ ਸਮੇਂ ਸਾਡੇ ਦਿਮਾਗ ਨੂੰ ਅੱਧਾ ਕਰਕੇ ਉਹਨੂੰ ਅਲੱਗ ਰੱਖਿਆ ਜਾ ਸਕਦਾ ਹੈ ਤੇ ਇਸ ਨਾਲ ਸਾਡੇ ਦਿਮਾਗ ਉੱਤੇ ਕੋਈ ਵੀ ਅਸਰ ਨਹੀਂ ਪਵੇਗਾ ਤੇ ਸਾਡਾ ਬ੍ਰੇਨ 40 ਸਾਲ ਦੀ ਉਮਰ ਤੱਕ ਹਮੇਸ਼ਾ ਵਧਦਾ ਰਹਿੰਦਾ ਹੈ। ਨੰਬਰ 18। ਇੰਟਰਨੈਸ਼ਨਲ ਹਾਈਪਰ ਸੁਸਾਇਟੀ ਦੇ ਅਨੁਸਾਰ ਸਾਡੀ ਬਾਡੀ ਅੰਦਰ 5 ਲੱਖ ਪਸੀਨਾ ਬਾਹਰ ਆਉਣ ਵਾਲੇ ਹੋਲ ਹੁੰਦੇ ਹਨ, ਪਰ ਇਹ ਸਾਨੂੰ ਦਿਖਦੇ ਨਹੀਂ ਤੇ ਜ਼ਿਆਦਾਤਰ ਹੋਲ ਸਾਡੇ ਪੈਰ ਦੇ ਥੱਲੇ, ਹੱਥਾਂ ਉੱਤੇ, ਮੱਥੇ ਉੱਤੇ ਹੁੰਦੇ ਹਨ। ਸਾਡੇ ਇੱਕ ਪੈਰ ਵਿੱਚ ਹੀ ਤਕਰੀਬਨ 1,25,000 ਹੋਲ ਹੁੰਦੇ ਹਨ ਜੋ ਪਸੀਨਾ ਬਾਹਰ ਕੱਢਦੇ ਨੇ ਤੇ ਕਮਾਲ ਦੀ ਗੱਲ ਇਹ ਹੈ ਕਿ ਔਰਤਾਂ ਦੇ ਪੈਰਾਂ ਦੇ ਇਹ ਜ਼ਿਆਦਾਤਰ ਹੋਲ ਬੰਦ ਹੁੰਦੇ ਹਨ। ਇਹੀ ਵਜ੍ਹਾ ਹੈ ਕਿ ਬੰਦਿਆਂ ਦੇ ਮੁਕਾਬਲੇ ਔਰਤਾਂ ਦੇ ਪੈਰਾਂ ਤੋਂ ਘੱਟ ਸਮੈਲ ਆਉਂਦੀ ਹੈ। ਨੰਬਰ 17। ਤੁਹਾਡੀ ਜ਼ੁਬਾਨ ਵਿੱਚ ਮੌਜੂਦ ਇੱਕ ਖਾਸ ਪਦਾਰਥ ਤੋਂ ਤੁਹਾਨੂੰ ਟੇਸਟ ਦਾ ਪਤਾ ਲੱਗਦਾ ਹੈ। ਜੇ ਜ਼ੁਬਾਨ ਨਾ ਹੋਵੇ ਤਾਂ ਟੇਸਟ ਦਾ ਪਤਾ ਲੱਗਣਾ ਨਾਮੁਮਕਿਨ ਹੈ। ਜੇ ਤੁਹਾਨੂੰ ਆਪਣੀ ਜ਼ੁਬਾਨ ਦੇਖ ਕੇ ਅਜਿਹਾ ਲੱਗਦਾ ਹੈ ਕਿ ਉਸ ਦਾ ਹਰ ਇੱਕ ਪਾਰਟ ਇੱਕ ਅਲੱਗ ਤਰ੍ਹਾਂ ਦੇ ਟੇਸਟ ਨੂੰ ਸੈਂਸ ਕਰਨ ਲਈ ਬਣਿਆ ਹੈ, ਤਾਂ ਤੁਹਾਡਾ ਅਜਿਹਾ ਸੋਚਣਾ ਗਲਤ ਹੈ। ਵਿਗਿਆਨੀਆਂ ਅਨੁਸਾਰ ਜ਼ੁਬਾਨ ਦੇ ਹਰੇਕ ਪਾਰਟ ਵਿੱਚ ਹਰ ਤਰ੍ਹਾਂ ਦੇ ਟੇਸਟ ਜਿਵੇਂ ਖੱਟਾ, ਮਿੱਠਾ ਤੇ ਤਿੱਖੇ ਨੂੰ ਸੈਂਸ ਕਰਨ ਦੀ ਅਬਿਲਿਟੀ ਹੁੰਦੀ ਹੈ। ਨੰਬਰ 16। ਸਾਡੇ ਬੁੱਲ ਸਰੀਰ ਦਾ ਸਭ ਤੋਂ ਵੱਧ ਸੈਂਸਿਟਿਵ ਪਾਰਟ ਹੁੰਦੇ ਨੇ। ਉੱਥੇ ਹੀ ਬੁੱਲਾਂ ਦੇ ਪਿੱਛੇ ਮੈਸੇਟਰ ਨਾਮ ਦਾ ਮਸਲ ਹੁੰਦਾ ਹੈ ਜੋ ਸਾਨੂੰ ਖਾਣਾ ਚਬਾਉਣ ਵਿੱਚ ਸਾਡੀ ਮਦਦ ਕਰਦੀ ਹੈ ਤੇ ਇਹ ਮਸਲ ਇੰਨੀ ਮਜ਼ਬੂਤ ਹੁੰਦੀ ਹੈ ਕਿ ਇਸ ਦੀ ਮਦਦ ਨਾਲ ਆਪਾਂ 90 ਕਿਲੋ ਤੱਕ ਦਾ ਵਜ਼ਨ ਵੀ ਚੁੱਕ ਸਕਦੇ ਹਾਂ। ਨੰਬਰ 15।
ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਜੋ ਲੋਕ ਕੈਂਸਰ ਦੇ ਮਰੀਜ਼ ਹੁੰਦੇ ਨੇ ਉਹ ਆਪਣੇ ਵਾਲਾਂ ਨੂੰ ਕਿਉਂ ਕਟਵਾ ਦਿੰਦੇ ਨੇ? ਪਰ ਉਹ ਆਪ ਅਜਿਹਾ ਨਹੀਂ ਕਰਦੇ। ਕੈਂਸਰ ਦਾ ਇਲਾਜ ਕਰਨ ਲਈ ਕੀਮੋਥੈਰੇਪੀ ਦਾ ਇਸਤੇਮਾਲ ਕੀਤਾ ਜਾਂਦਾ ਹੈ, ਜਿਹਦੇ ਸਾਈਡ ਇਫੈਕਟ ਨਾਲ ਇਨਸਾਨ ਦੇ ਵਾਲ ਝੜਨ ਲੱਗਦੇ ਨੇ। ਵੈਸੇ ਇੱਕ ਹੈਲਦੀ ਇਨਸਾਨ ਦੇ ਵਾਲ ਹਰ ਰੋਜ਼ 0.03 ਸੈਂਟੀਮੀਟਰ ਤੱਕ ਗਰੋ ਹੁੰਦੇ ਹਨ ਤੇ ਮਨੁੱਖੀ ਸਰੀਰ ਦੇ ਸਾਰੇ ਹੇਅਰ ਮੋਨੀਕਨਸ ਜਿਹਦੇ ਨਾਲ ਵਾਲ ਵਧਦੇ ਹਨ, ਉਹ ਮਾਂ ਦੇ ਪੇਟ ਅੰਦਰ ਹੀ ਬਣ ਜਾਂਦੇ ਹਨ। ਨੰਬਰ 14। ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਸਾਡਾ ਬ੍ਰੇਨ ਸਾਡੀ ਬਾਡੀ ਦੇ weight ਦਾ ਸਿਰਫ 2% ਹੁੰਦਾ ਹੈ, ਪਰ ਫੇਰ ਵੀ ਇਹ 30% ਆਕਸੀਜਨ ਇਕੱਲੇ ਹੀ ਕੰਜ਼ਿਊਮ ਕਰਦਾ ਹੈ। ਹੁਣ ਕਿਉਂਕਿ ਸਾਡਾ ਬ੍ਰੇਨ ਹੀ ਸਾਡੀ ਪੂਰੀ ਬਾਡੀ ਨੂੰ ਕੰਟਰੋਲ ਕਰਦਾ ਹੈ, ਇਸੇ ਲਈ ਇਹਨੂੰ ਬਹੁਤ ਜ਼ਿਆਦਾ ਐਨਰਜੀ ਦੀ ਵੀ ਲੋੜ ਹੁੰਦੀ ਹੈ ਤੇ ਇਹੀ ਵਜ੍ਹਾ ਹੈ ਕਿ ਇਹ ਜ਼ਿਆਦਾ ਆਕਸੀਜਨ ਵੀ ਯੂਜ਼ ਕਰਦਾ ਹੈ। ਨੰਬਰ 13। ਇਨਸਾਨ ਹੋਵੇ ਜਾਂ ਜਾਨਵਰ, ਜਿਉਂਦਾ ਰਹਿਣ ਲਈ ਉਸ ਨੂੰ ਖਾਣਾ ਖਾਣਾ ਬਹੁਤ ਜ਼ਰੂਰੀ ਹੈ। ਪਰ ਕੀ ਤੁਸੀਂ ਕਦੇ ਇਹ ਸੋਚਿਆ ਹੈ ਕਿ ਅਸੀਂ ਆਪਣੇ ਜੀਵਨ ਵਿੱਚ ਕਿੰਨਾ ਖਾਣਾ ਖਾ ਜਾਂਦੇ ਹਾਂ? ਵਿਗਿਆਨੀਆਂ ਨੇ ਇਸ ਗੱਲ ਉੱਤੇ research ਕੀਤੀ, ਜਿਸ ਨਾਲ ਇਹ ਪਤਾ ਲੱਗਿਆ ਕਿ ਐਵਰੇਜ ਹੈਲਦੀ ਇਨਸਾਨ 70 ਸਾਲ ਦੀ ਉਮਰ ਤੱਕ ਤਕਰੀਬਨ 30,000 ਕਿਲੋ ਤੱਕ ਖਾਣਾ ਖਾ ਜਾਂਦਾ ਹੈ। ਨੰਬਰ 12। ਕੀ ਤੁਹਾਨੂੰ ਪਤਾ ਹੈ ਕਿ ਮੱਛਰ ਨਾਲ ਮੌਤ ਹੋਣ ਲਈ ਇੱਕ ਇਨਸਾਨ ਨੂੰ ਆਪਣੇ ਆਪ ਨੂੰ 2 ਮਿਲੀਅਨ ਮੱਛਰਾਂ ਤੋਂ ਕਟਵਾਉਣਾ ਪਵੇਗਾ? ਹੁਣ ਇਹ ਆਖਰ ਕੋਈ ਕਿਉਂ ਕਰੇਗਾ? ਪਰ ਫੈਕਟ ਤਾਂ ਇਹ ਹੈ ਕਿ ਇੱਕ ਮੱਛਰ ਤੁਹਾਡੀ ਬਾਡੀ ਵਿੱਚੋਂ ਇੱਕ ਵਾਰ ਵਿੱਚ 0.01 ml ਖੂਨ ਚੂਸ ਲੈਂਦਾ ਹੈ, ਤਾਂ ਬਲੱਡ ਲਾਸ ਨਾਲ ਮੌਤ ਹੋਣ ਲਈ ਤੁਹਾਨੂੰ 2 ਮਿਲੀਅਨ ਮੱਛਰ ਲੱਗਣਗੇ। ਨੰਬਰ 11। ਤੁਸੀਂ ਜਾਣਦੇ ਹੋ ਕਿ ਇਨਸਾਨੀ ਦਿਮਾਗ ਦਾ 73% ਪਾਰਟ ਪਾਣੀ ਨਾਲ ਬਣਿਆ ਹੁੰਦਾ ਹੈ ਤੇ ਪਾਣੀ ਇਨਸਾਨੀ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਤੁਹਾਡੇ ਸਰੀਰ ਅੰਦਰ ਪਾਣੀ ਦੀ ਕਮੀ ਤੁਹਾਡੇ ਬਾਡੀ weight ਦੇ 1% ਦੇ ਬਰਾਬਰ ਹੁੰਦੀ ਹੈ ਤਾਂ ਤੁਹਾਨੂੰ ਪਿਆਸ ਲੱਗਣ ਲੱਗਦੀ ਹੈ। ਜਾਣੀ ਜੇ ਤੁਹਾਡਾ ਵਜ਼ਨ 50 ਕਿਲੋ ਹੈ ਤਾਂ ਤੁਹਾਡੀ ਬਾਡੀ ਵਿੱਚ ਜੇ 5 ਲੀਟਰ ਤੋਂ ਘੱਟ ਪਾਣੀ ਹੋਵੇਗਾ ਤਾਂ ਤੁਹਾਨੂੰ ਬਹੁਤ ਤੇਜ਼ ਪਿਆਸ ਲੱਗਣ ਲੱਗੇਗੀ ਤੇ ਜੇ ਇਹੀ ਕਮੀ 10% ਤੱਕ ਚਲੀ ਜਾਵੇ ਤਾਂ ਪਾਣੀ ਦੀ ਕਮੀ ਨਾਲ ਤੁਹਾਡੀ ਮੌਤ ਵੀ ਹੋ ਸਕਦੀ ਹੈ। ਨੰਬਰ 10। ਤੁਹਾਡੇ ਫਿੰਗਰਪ੍ਰਿੰਟ ਤੁਹਾਡੀ ਸਭ ਤੋਂ ਅਨੋਖੀ ਚੀਜ਼ ਹੈ। ਤੁਹਾਡੀਆਂ ਉਂਗਲੀਆਂ ਵਰਗੀਆਂ ਲਕੀਰਾਂ ਇਸ ਦੁਨੀਆ ਵਿੱਚ ਹੋਰ ਕਿਸੇ ਵੀ ਇਨਸਾਨ ਕੋਲ ਨਹੀਂ ਹੈਗੀਆਂ। ਜੇ ਤੁਹਾਡਾ ਕੋਈ ਜੁੜਵਾ ਹੁੰਦਾ ਤਾਂ ਉਸ ਦੇ ਵੀ ਫਿੰਗਰਪ੍ਰਿੰਟਸ ਅਲੱਗ ਹੁੰਦੇ, ਪਰ ਕੀ ਤੁਸੀਂ ਜਾਣਦੇ ਹੋ ਕਿ ਤੁਹਾਡੀਆਂ ਉਂਗਲੀਆਂ ਵਾਂਗ ਤੁਹਾਡੀ ਜ਼ਬਾਨ ਵੀ ਬਹੁਤ ਅਲੱਗ ਹੈ? ਜੇ ਤੁਸੀਂ ਆਪਣੀ ਜ਼ਬਾਨ ਦਾ ਪ੍ਰਿੰਟ ਵੇਖੋ ਤਾਂ ਉਹ ਵੀ ਇਸ ਦੁਨੀਆ ਵਿੱਚ ਕਿਸੇ ਨਾਲ ਮੈਚ ਨਹੀਂ ਹੋਵੇਗੀ। ਹੁਣ ਦੇਖਦੇ ਹਾਂ ਵੀ ਕਦੋਂ ਉਹ ਦਿਨ ਆਉਂਦਾ ਹੈ ਜਦੋਂ ਅਸੀਂ ਆਪਣਾ ਫੋਨ ਆਪਣੀ ਜ਼ਬਾਨ ਨਾਲ ਅਨਲੌਕ ਕਰਿਆ ਕਰਾਂਗੇ। ਨੰਬਰ 9। ਜੇ ਆਪਾਂ ਆਪਣੇ ਲੰਗਸ ਨੂੰ ਆਪਣੀ ਬਾਡੀ ਤੋਂ ਬਾਹਰ ਕੱਢ ਕੇ ਪਾਣੀ ਅੰਦਰ ਰੱਖ ਦਈਏ ਤਾਂ ਉਹ ਪਾਣੀ ਉੱਤੇ ਤੈਰ ਸਕਦੇ ਨੇ। ਅਜਿਹਾ ਇਸ ਲਈ ਹੁੰਦਾ ਹੈ ਕਿ ਆਪਾਂ ਚਾਹੇ ਕਿੰਨੇ ਵੀ ਸਾਹ ਅੰਦਰ ਜਾਂ ਬਾਹਰ ਛੱਡੀਏ, ਸਾਡੇ ਲੰਗਸ ਅੰਦਰ ਹਮੇਸ਼ਾ 1 ਲੀਟਰ ਆਕਸੀਜਨ ਜਮ੍ਹਾਂ ਰਹਿੰਦੀ ਹੈ। ਇਸੇ ਕਰਕੇ ਲੰਗਸ ਪਾਣੀ ਉੱਤੇ ਤੈਰ ਪਾਉਂਦੇ ਨੇ। ਨੰਬਰ 8। ਦੋਸਤੋ, ਜੇ ਤੁਸੀਂ ਡੂੰਘੀ ਨੀਂਦ ਵਿੱਚ ਸੌਂ ਰਹੇ ਹੋ ਤੇ ਇੱਕ ਗੰਦੀ ਬਦਬੂਦਾਰ ਚੀਜ਼ ਤੁਹਾਡੀ ਨੱਕ ਦੇ ਕੋਲ ਰੱਖ ਦਿੱਤੀ ਜਾਵੇ ਜਾਂ ਕੋਈ ਬਹੁਤ ਚੰਗੀ ਖੁਸ਼ਬੂ ਤੁਹਾਨੂੰ ਸੁੰਘਾਈ ਜਾਵੇ ਤਾਂ ਕੀ ਤੁਸੀਂ ਜਾਗ ਜਾਵੋਗੇ?
ਨਿਊ ਬਰਾਊਨ ਯੂਨੀਵਰਸਿਟੀ ਅੰਦਰ ਕੀਤੀ ਗਈ ਇੱਕ ਸਟੱਡੀ ਵਿੱਚ ਸੌਂਦੇ ਹੋਏ ਲੋਕਾਂ ਨੂੰ ਹਿਲਾ ਕੇ, ਰੌਲਾ ਪਾ ਕੇ ਤੇ ਅੱਖਾਂ ਉੱਤੇ ਲਾਈਟ ਮਾਰ ਕੇ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਸਾਰੇ ਉੱਠ ਗਏ, ਪਰ ਜਦੋਂ ਉਹਨਾਂ ਦੀ ਨੱਕ ਕੋਲ ਕਿਸੇ ਚੀਜ਼ ਨੂੰ ਰੱਖ ਕੇ ਉਸ ਨੂੰ ਸਮੈਲ ਕਰਵਾਇਆ ਗਿਆ ਤਾਂ ਉਹਨਾਂ ਵਿੱਚੋਂ ਕੋਈ ਵੀ ਨਹੀਂ ਉੱਠਿਆ। ਨੰਬਰ 7, ਜਦੋਂ ਦੋ ਲੋਕ ਆਪਸ ਵਿੱਚ 10 ਸਕਿੰਟ ਲਈ ਕਿਸ ਕਰਦੇ ਨੇ ਤਾਂ 8 ਕਰੋੜ ਤੋਂ ਜ਼ਿਆਦਾ ਬੈਕਟੀਰੀਆ ਉਹਨਾਂ ਦੋਵਾਂ ਦੇ ਮੂੰਹ ਤੋਂ ਆਪਸ ਵਿੱਚ ਟਰਾਂਸਫਰ ਹੋ ਜਾਂਦੇ ਨੇ। ਹੁਣ ਮਜ਼ੇਦਾਰ ਗੱਲ ਇਹ ਹੈ ਕਿ ਇਸ ਨਾਲ ਘਬਰਾਉਣ ਦੀ ਗੱਲ ਨਹੀਂ ਹੈਗੀ, ਕਿਉਂਕਿ ਸੱਚ ਤਾਂ ਇਹ ਹੈ ਵੀ ਇਹ ਜੋ ਬੈਕਟੀਰੀਆ ਟਰਾਂਸਫਰ ਹੁੰਦੇ ਨੇ, ਇਹ ਸਾਰੇ ਗੁੱਡ ਬੈਕਟੀਰੀਆ ਹੁੰਦੇ ਹਨ, ਸਾਡੇ ਸਰੀਰ ਦਾ ਨੁਕਸਾਨ ਨਹੀਂ ਬਲਕਿ ਫਾਇਦਾ ਹੀ ਕਰਦੇ ਨੇ। ਨੰਬਰ 6, ਇੱਕ ਬੱਚਾ ਜਦੋਂ ਪੈਦਾ ਹੁੰਦਾ ਹੈ ਤਾਂ ਉਹਦੀ ਬਾਡੀ ਵਿੱਚ ਇੱਕ ਟੱਬ ਦੇ ਬਰਾਬਰ ਖੂਨ ਹੁੰਦਾ ਹੈ ਤੇ ਬੱਚੇ ਰੋਂਦੇ ਹੋਏ ਆਪਣੇ ਹੰਝੂ ਨਹੀਂ ਵਹਾ ਸਕਦੇ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਉਹਨਾਂ ਦੇ ਟੀਅਰ ਰਬਸ ਹਲੇ ਵੀ ਬਣ ਰਹੇ ਹੁੰਦੇ ਨੇ। ਤੇ ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਇਨਸਾਨ ਦੇ ਨੱਕ ਅਤੇ ਕੰਨ ਬਚਪਨ ਤੋਂ ਲੈ ਕੇ ਮਰਨ ਤੱਕ ਵਧਦੇ ਰਹਿੰਦੇ ਨੇ? ਨੰਬਰ 5, ਤੁਸੀਂ ਨੋਟਿਸ ਕੀਤਾ ਹੋਵੇਗਾ ਕਿ ਜਦੋਂ ਤੁਸੀਂ ਲੰਬੇ ਸਮੇਂ ਤੱਕ ਪਾਣੀ ਅੰਦਰ ਰਹਿੰਦੇ ਹੋ ਤਾਂ ਤੁਹਾਡੇ ਹੱਥਾਂ ਤੇ ਪੈਰਾਂ ਦੀਆਂ ਉਂਗਲੀਆਂ ਵਿੱਚ ਅਜੀਬ ਜਿਹੀਆਂ ਝੁਰੜੀਆਂ ਪੈ ਜਾਂਦੀਆਂ ਨੇ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਆਖਿਰ ਇਹਨਾਂ ਦਾ ਕੋਈ ਫਾਇਦਾ ਹੁੰਦਾ ਜਾਂ ਨੁਕਸਾਨ? ਵਿਗਿਆਨੀਆਂ ਨੇ ਇਸ ਤੇ research ਕਰਕੇ ਇਹ ਦੱਸਿਆ ਹੈ ਕਿ ਇਹ ਝੁਰੜੀਆਂ ਅਸਲ ਵਿੱਚ ਬੜੀ ਕੰਮ ਦੀਆਂ ਹੁੰਦੀਆਂ ਹਨ। ਜਦੋਂ ਸਾਡੇ ਹੱਥ ਪੈਰ ਗਿੱਲੇ ਹੁੰਦੇ ਨੇ ਤਾਂ ਇਹ ਝੁਰੜੀਆਂ ਸਾਨੂੰ ਚੀਜ਼ਾਂ ਨੂੰ ਫੜਨ ਵਿੱਚ ਮਦਦ ਕਰਦੀਆਂ ਨੇ। ਜੇ ਇਹ ਝੁਰੜੀਆਂ ਨਹੀਂ ਪੈਣਗੀਆਂ ਤਾਂ ਅਸੀਂ ਆਪਣੇ ਹੱਥਾਂ ਨਾਲ ਕਿਸੇ ਵੀ ਚੀਜ਼ ਨੂੰ ਨਹੀਂ ਫੜ ਸਕਾਂਗੇ। ਨੰਬਰ 4, ਦੋਸਤੋ, ਇੱਕ ਇਨਸਾਨ ਆਪਣੀ ਜ਼ਿੰਦਗੀ ਵਿੱਚ 1,60,000 ਕਿਲੋਮੀਟਰ ਤੱਕ ਚੱਲਦਾ ਹੈ। ਐਨੇ ਵਿੱਚ ਉਹ ਇਨਸਾਨ 4 ਵਾਰ ਪੂਰੇ ਅਰਥ ਦੇ ਚੱਕਰ ਲਗਾ ਸਕਦਾ ਹੈ ਤੇ ਚੱਲਣਾ ਸਾਡੀ ਸਿਹਤ ਲਈ ਬਹੁਤ ਚੰਗਾ ਹੁੰਦਾ ਹੈ। ਵਿਗਿਆਨੀਆਂ ਅਨੁਸਾਰ ਹਰ ਦਿਨ ਸਿਰਫ 30 ਮਿੰਟ ਚੱਲਣ ਨਾਲ ਸਾਡੀ ਬਾਡੀ ਵਿੱਚ ਘੱਟ ਫੈਟ ਜਮ੍ਹਾਂ ਹੁੰਦਾ ਹੈ ਤੇ ਅਸੀਂ ਜ਼ਿਆਦਾ ਫਿਟ ਰਹਿੰਦੇ ਹਾਂ। ਨੰਬਰ 3, ਦੋਸਤੋ, ਤੁਸੀਂ ਕਦੇ ਸੋਚਿਆ ਹੈ ਕਿ ਕਈ ਸਿਚੁਏਸ਼ਨ ਵਿੱਚ ਸਾਡੇ ਰੌਂਗਟੇ ਕਿਉਂ ਖੜੇ ਹੋ ਜਾਂਦੇ ਨੇ? ਜਦੋਂ ਤੁਸੀਂ ਇੱਕ ਡਰਾਉਣੀ ਫਿਲਮ ਦੇਖਦੇ ਹੋ ਜਾਂ ਕਿਸੇ ਪਾਰਟੀ ਵਿੱਚ ਬਹੁਤ ਰੌਲਾ ਪੈ ਰਿਹਾ ਹੁੰਦਾ ਹੈ ਜਾਂ ਤੁਸੀਂ ਬੜੀ ਸਪੀਡ ਨਾਲ ਟਰੈਵਲ ਕਰ ਰਹੇ ਹੁੰਦੇ ਹੋ, ਇਹਨਾਂ ਸਾਰੀਆਂ ਪਰਿਸਥਿਤੀਆਂ ਵਿੱਚ ਤੁਹਾਡੀ ਬਾਡੀ ਅੰਦਰ ਇੱਕ ਐਡਰਨਲਿਨ ਨਾਮ ਦਾ ਹਾਰਮੋਨ ਰਿਲੀਜ਼ ਹੋਣ ਲੱਗਦਾ ਹੈ। ਜਦੋਂ ਤੁਹਾਨੂੰ ਕਿਸੇ ਤਰ੍ਹਾਂ ਦਾ ਸਟ੍ਰੈਸ ਹੁੰਦਾ ਹੈ ਜਾਂ ਘਬਰਾਹਟ ਵੱਧਦੀ ਹੈ, ਉਦੋਂ ਇਹ ਰਿਲੀਜ਼ ਹੁੰਦਾ ਹੈ ਤੇ ਜਦੋਂ ਇਹ ਹਾਰਮੋਨ ਅਚਾਨਕ ਹੀ ਬਹੁਤ ਜ਼ਿਆਦਾ ਮਾਤਰਾ ਵਿੱਚ ਰਿਲੀਜ਼ ਹੋ ਜਾਵੇ ਤਾਂ ਤੁਹਾਡੇ ਰੌਂਗਟੇ ਖੜੇ ਹੋ ਜਾਂਦੇ ਨੇ। ਨੰਬਰ 2, ਜ਼ਿਆਦਾਤਰ ਮੇਲਸ ਦੇ ਮੁਕਾਬਲੇ ਫੀਮੇਲਸ ਜ਼ਿਆਦਾ ਕਲਰ ਵੇਖ ਸਕਦੀਆਂ ਨੇ, ਜਦੋਂ ਕਿ ਮੇਲ ਕੁਝ ਹੀ ਕਲਰ ਵੇਖ ਸਕਦੇ ਨੇ ਤੇ ਮੇਲਸ ਨੂੰ ਇੱਕ ਹੀ ਕਲਰ ਦੇ ਅਲੱਗ-ਅਲੱਗ ਸ਼ੇਡ ਪਹਿਚਾਨਣ ਵਿੱਚ ਵੀ ਦਿੱਕਤ ਹੁੰਦੀ ਹੈ। ਕਲਰ ਬਲਾਈਂਡ ਹੋਣ ਦੇ ਚਾਂਸ ਵੀ ਮੇਲਸ ਅੰਦਰ ਜ਼ਿਆਦਾ ਹੁੰਦੇ ਨੇ। ਇਸੇ ਲਈ ਇੱਕ ਐਵਰੇਜ ਮੇਲ 1 ਮਿੰਟ ਅੰਦਰ 18 ਤੋਂ 20 ਵਾਰ ਆਪਣੀਆਂ ਪਲਕਾਂ ਝਪਕਾਉਂਦਾ ਹੈ, ਉੱਥੇ ਇੱਕ ਫੀਮੇਲ 11 ਤੋਂ 12 ਵਾਰ ਅਜਿਹਾ ਕਰਦੀ ਹੈ। ਨੰਬਰ 1, ਹਿਊਮਨ ਹਾਰਟ ਇੱਕ ਬਹੁਤ ਹੀ ਪਾਵਰਫੁਲ ਆਰਗਨ ਹੁੰਦਾ ਹੈ, ਜੋ ਪੈਦਾ ਹੋਣ ਤੋਂ ਲੈ ਕੇ ਮਰਨ ਤੱਕ ਹਮੇਸ਼ਾ ਕੰਮ ਕਰਦਾ ਰਹਿੰਦਾ ਹੈ। ਇੱਕ ਸਕਿੰਟ ਲਈ ਵੀ ਨਹੀਂ ਰੁਕਦਾ ਇਹ। ਮੇਲਸ ਦੇ ਮੁਕਾਬਲੇ ਫੀਮੇਲਸ ਦਾ ਦਿਲ ਜ਼ਿਆਦਾ ਤੇਜ਼ੀ ਨਾਲ ਧੜਕਦਾ ਹੈ। ਹਿਊਮਨ ਹਾਰਟ ਇੱਕ ਦਿਨ ਵਿੱਚ 9000 ਲੀਟਰ ਬਲੱਡ ਨੂੰ ਪੰਪ ਕਰਦਾ ਹੈ ਤੇ ਹਾਰਟ ਨਾਲ ਇੰਨਾ ਪ੍ਰੈਸ਼ਰ ਬਣਦਾ ਹੈ ਕਿ ਉਹ ਚਾਹੇ ਤਾਂ ਸਾਡੇ ਖੂਨ ਨੂੰ 30 ਫੁੱਟ ਉੱਚਾ ਸਿੱਟ ਸਕਦਾ ਹੈ। ਸੋ ਦੋਸਤੋ, ਇਹ ਸੀ ਕੁਝ ਮਨੁੱਖੀ ਸਰੀਰ ਨਾਲ ਜੁੜੇ ਹੋਏ ਫੈਕਟ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤੇ ਤੁਸੀਂ ਅੱਗੇ ਵੀ ਅਜਿਹੀਆਂ ਅਮੇਜ਼ਿੰਗ ਵੀਡੀਓਜ਼ ਵੇਖਣਾ ਚਾਹੁੰਦੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਉਦੋਂ ਤੱਕ ਸਿੱਖਦੇ ਰਹੋ, ਅੱਗੇ ਵਧਦੇ ਰਹੋ।